ਇਸ ਮੁਲਕ ਦਾ ਆਜ਼ਾਦੀ ਹੋਈ ਆ, ਉਦੋਂ ਦੇ ਹੀ ਇਹ ਪਿੰਡ ਜਿਹੜੇ ਕੱਟੇ ਹੋਏ ਆ। ਤੇ ਫਿਰ ਹੜ੍ਹਾਂ ਤੋਂ ਇਲਾਵਾ ਨਾਰਮਲ ਦਿਨਾਂ ਦੇ ਵਿੱਚ ਤੁਹਾਨੂੰ ਕੀ ਤੰਗੀਆਂ ਆਉਂਦੀਆਂ ਨੇ?
ਉਦੋਂ ਵੀ ਇਹੋ ਸਮੱਸਿਆ ਜੀ, ਕਿਤੇ ਕਿਸ਼ਤੀ ਆਪਣੀ ਚੱਲਦੀ ਆ, ਉਹਦੇ ਤੋਂ ਸਿਵਾ ਅੱਗੇ ਕੋਈ ਲਿੰਕ ਨਹੀਂ।
ਤੇ ਜਦੋਂ ਦਾ ਇਹ ਹੜ੍ਹ ਆਇਆ, ਜਦੋਂ ਦੇ ਹਾਲਾਤ ਬਣੇ ਆ, ਕੋਈ ਇੱਥੇ ਆਇਆ ਕੋਈ ਸਰਕਾਰ ਵੱਲੋਂ ਜਾਂ ਕੋਈ ਐਮਐਲਏ ਜਾਂ ਕੋਈ ਤੁਹਾਡਾ ਹਲਕਾ ਇੰਚਾਰਜ?
ਨਹੀਂ ਜੀ, ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ, ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣੀ।
ਨਾ ਜੀ ਨਾ।
ਫਿਰ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਖਾਣ ਪੀਣ ਦਾ ਕਿੱਦਾਂ ਪ੍ਰਬੰਧ ਹੋਇਆ?
ਇਹ ਜੋ ਬਾਹਰੋਂ ਭੇਜ ਰਹੇ ਨੇ, ਬਸ ਉਹੀ ਹੈ।
ਸਰਕਾਰ, ਤੂੰ ਕਿਹੜੀ ਕਲਾਸ ਚ ਪੜ੍ਹਦਾ ਇੱਧਰ ਆ? ਹੂੰ ਤੇ ਕਿੱਥੇ ਪੜ੍ਹਦਾ, ਪਿੰਡ ਕਿ ਉੱਧਰ?
ਸੈਵਨ। ਪਿੰਡ।
ਅੱਛਾ, ਤੇ ਫਿਰ ਅੱਠਵੀਂ ਕਰਕੇ ਕਿੱਥੇ ਪੜ੍ਹਨ ਜਾਣਾ ਪੈਂਦਾ?
ਪਾਰ।
ਤੇ ਜੇ ਫਿਰ ਬੇੜੀ ਨਾ ਪਵੇ ਜਾਂ ਪੁਲ ਨਾ ਹੋਵੇ ਤੇ ਫਿਰ?
ਫਿਰ ਘਰ ਹੀ ਰਹਿਣਾ ਪੈਂਦਾ, ਫਿਰ ਘਰ ਹੀ ਰਹਿਣਾ ਪੈਂਦਾ।
ਫਿਰ ਛੁੱਟੀ? ਕਿਉਂ ਬਈ?
ਛੁੱਟੀ ਹੁੰਦੀ ਆ। ਜੇ ਸਰਕਾਰ ਵੱਲੋਂ ਇਹ ਬੇਨਤੀ ਆ ਕਿ ਪੁਲ ਬਣਾਇਆ ਜਾਵੇ।
ਮੇਰਾ ਬੇਟਾ ਸਾਢੇ ਦਸ ਵਜੇ ਬਿਮਾਰ ਹੋਇਆ।
ਹੂੰ
ਸਾਡੇ ਇੱਥੇ ਇੱਕ ਪ੍ਰਾਈਵੇਟ ਡਾਕਟਰ ਹੈ।
ਹਾਂਜੀ।
ਬਾਰਾਂ ਵਜੇ ਤੱਕ ਉਹ ਮੇਰੇ ਕੋਲ ਰਿਹਾ, ਇੱਕ ਵਜੇ ਤੱਕ।
ਹੂੰ
ਉਹਦੇ ਬਾਅਦ ਉਹਨੇ ਮੈਨੂੰ ਜਵਾਬ ਦੇ ਦਿੱਤਾ।
ਹੂੰ
ਉਹ ਕਹਿੰਦਾ, ਭਾਜੀ ਆਪਣਾ ਇੰਤਜ਼ਾਰ ਕਰ ਲਓ, ਇਹਨੂੰ ਲੈ ਜਾਓ ਕਿਤੇ। ਮੈਂ ਉਹਦੇ ਅੱਗੇ ਹੱਥ ਇਹੋ ਹੀ ਜੋੜੇ, ਮੈਂ ਡਾਕਟਰ ਸਾਹਿਬ ਦੱਸੋ ਕਿੱਧਰ ਲੈ।
ਬੱਚੇ ਨੂੰ ਕੀ ਬਿਮਾਰੀ ਸੀ, ਬੁਖਾਰ ਸੀ ਜਾਂ?
ਉਹਦੇ ਪੇਟ ਤੇ ਦਰਦ ਪਈ ਸੀ ਇਦਾਂ ਦੀ, ਉਹ ਤੇ ਪੂਰੇ ਵਿਹੜੇ 'ਚ ਵਿਲਦਾ ਪਿਆ ਸੀ।
ਹਾਂ, ਪੱਥਰੀ ਦੀ ਦਰਦ ਹੋ।
ਪੱਥਰੀ ਦੀ, ਪੱਥਰੀ ਦੀ।
ਹੂੰ
ਫਿਰ ਉਹ ਕਹਿੰਦਾ ਵੀ ਉੱਥੇ ਲੈ ਜਾਓ ਆਪਣੇ ਠਾਕਰਪੁਰ ਪੱਤਨ ਤੇ, ਉਹ ਪੱਤਨ ਵੀ ਨਹੀਂ ਲੰਘ ਸਕਦੇ।
ਹੂੰ
ਕਿਉਂ?
ਅੱਜ ਦਰਿਆ ਰਾਵੀ ਅਤੇ ਉਝ ਦਾ ਜਿੱਥੇ ਸੰਗਮ ਬਣਦਾ, ਜਿੱਥੇ ਮਕੌੜਾ ਪੱਤਣ ਆ, ਜਿੱਤੋਂ ਪਾਰ ਆ ਪੰਜਾਬ ਦੇ ਸੱਤ ਪਿੰਡ ਪੈਂਦੇ ਆ। ਇਹਨਾਂ ਸੱਤਾਂ ਪਿੰਡਾਂ ਦਾ ਅੱਜ ਅਸੀਂ ਹਾਲ ਜਾਣਨ ਆਏ ਆ। ਇਹਨਾਂ ਪਿੰਡਾਂ ਵਿੱਚ ਭਰਿਆਲ, ਚੇਬੇ, ਲਸਿਆਣ, ਅ, ਕੁੱਕਰ ਆਦਿ ਜਿਹੜੇ ਮੁੱਖ ਤੌਰ ਤੇ ਪਿੰਡ ਆ, ਹੋਰ ਵੀ ਦੋ ਤਿੰਨ ਪਿੰਡ ਨੇ। ਸੋ ਇਹਨਾਂ ਪਿੰਡਾਂ ਦੇ ਇੱਥੇ ਲੋਕ ਆ, ਪਰ ਨਾਲ ਦੀ ਨਾਲ ਤੁਸੀਂ ਇੱਧਰ ਮੇਰੇ ਖੱਬੇ ਹੱਥ ਵੇਖ ਸਕਦੇ ਹੋ ਕਿ ਦੋ ਦਰਿਆਵਾਂ ਦਾ ਇੱਧਰ ਸੰਗਮ ਹੁੰਦਾ। ਸੋ ਇਹ ਜਿਹੜੇ ਦੋ ਦਰਿਆ ਵਾ ਮਕੌੜਾ ਪੱਤਣ ਤੇ ਆ ਕੇ ਰਲਦੇ ਆ। ਇਹ ਇੱਧਰਲੇ ਚੜ੍ਹਦੇ ਪਾਸੇ ਤੋਂ ਜਿਹੜਾ ਦਰਿਆ ਰਾਵੀ ਆਉਂਦਾ ਤੇ ਜਿਹੜਾ ਇੱਧਰ ਉੱਤਰ ਵਾਲਾ ਪਾਸਾ, ਜੰਮੂ ਵਾਲਾ ਪਾਸਾ, ਉਧਰੋਂ ਦਰਿਆ ਆ ਸਾਨੂੰ ਆ ਕੇ ਲੱਗਦਾ ਵਾ ਉਝ। ਸੋ ਜਿੱਥੇ ਇਹ ਦੋਨੋਂ ਦਰਿਆ ਰਲ ਜਾਂਦੇ ਆ, ਉੱਥੇ ਵੱਡੀ ਬਰਬਾਦੀ ਮਚਾਉਂਦੇ ਆ। ਸੋ ਇਸ ਬਰਬਾਦੀ ਦੇ ਮੰਜ਼ਰ ਵਿੱਚ ਜੇ ਸਭ ਤੋਂ ਵੱਧ ਕਿਸੇ ਨੇ ਦੁੱਖ ਹੰਢਾਇਆ, ਸਭ ਤੋਂ ਵੱਧ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਇਹਨਾਂ ਪਿੰਡਾਂ ਦਾ। ਸੋ ਇਹਨਾਂ ਪਿੰਡਾਂ ਦੇ ਕੁਝ ਲੋਕ ਸਾਡੇ ਨਾਲ ਇੱਥੇ ਹਾਜ਼ਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਵੀਰੇ, ਤੁਹਾਡਾ ਕਿਹੜਾ ਪਿੰਡ ਆ?
ਦੂਰ ਹੈ ਜੀ।
ਇਹ ਅ, ਕਿੱਡੀ ਕੁ ਦੂਰ ਆ ਤੁਹਾਡਾ ਪਿੰਡ
ਇਹ ਕੋਈ ਹੈ ਜੀ ਪੰਜ ਕਿਲੋਮੀਟਰ ਤੇ।
ਇੱਥੋਂ?
ਹਾਂਜੀ।
ਤੇ ਇਹ ਕਦੋਂ ਦਾ ਤੁਹਾਡਾ ਜਿਹੜਾ ਵਾ ਕਨੈਕਸ਼ਨ ਕੱਟਿਆ ਵਾ ਆਪਣੇ ਜ਼ਿਲ੍ਹੇ ਨਾਲੋਂ?
ਇਹ ਤੇ ਮੰਨ ਲਓ ਜੀ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਉਦੋਂ ਦਾ ਹੀ ਹੈ ਜੀ।
ਉਦੋਂ ਦਾ ਹੀ ਤੁਸੀਂ ਇਹ ਦੁੱਖ ਜਿਹੜਾ ਭੋਗ ਰਹੇ ਹੋ।
ਹਾਂਜੀ ਬਸ, ਹਾਂਜੀ ਹਾਂਜੀ।
ਸੋ ਦੋਸਤੋ, ਇਸ ਦਾ ਸੋਚਦੇ ਸੀਗੇ ਸ਼ਾਇਦ ਇਹ ਜਿਹੜੇ ਲੋਕ ਆ ਇਹ ਹੜ੍ਹ ਦੇ ਵਿੱਚ ਹੀ ਕੱਟੇ ਗਏ, ਪਰ ਇਹ ਤਾਂ ਕਹਿੰਦੇ ਜਦੋਂ ਦਾ ਇਸ ਮੁਲਕ ਦਾ ਆਜ਼ਾਦੀ ਹੋਈ ਆ ਉਦੋਂ ਦੇ ਹੀ ਇਹ ਪਿੰਡ ਜਿਹੜੇ ਕੱਟੇ ਹੋਏ ਆ। ਤੇ ਫਿਰ ਹੜ੍ਹਾਂ ਤੋਂ ਇਲਾਵਾ ਨਾਰਮਲ ਦਿਨਾਂ ਦੇ ਵਿੱਚ ਤੁਹਾਨੂੰ ਕੀ ਤੰਗੀਆਂ ਆਉਂਦੀਆਂ ਨੇ?
ਉਦੋਂ ਵੀ ਇਹ ਸਮੱਸਿਆ ਜੀ, ਕਿਤੇ ਕਿਸ਼ਤੀ ਆਪਣੀ ਚੱਲਦੀ ਹੈ, ਉਹਦੇ ਤੋਂ ਸਿਵਾ ਅੱਗੇ ਕੋਈ ਲਿੰਕ ਨਹੀਂ ਆਪਣਾ।
ਨਹੀਂ, ਇੱਥੇ ਤਾਂ ਪੁਲ ਵੀ ਬਣ ਜਾਂਦਾ ਨਾ ਜਿਵੇਂ ਇੱਥੇ ਉਹ।
ਉਹ ਆਰਜੀ ਬਣਦਾ ਥੋੜਾ ਚਿਰ ਲਈ ਤੇ ਮੁੜ ਕੇ ਜੇ ਪਾਣੀ ਆ ਜੇ ਉਹ ਵੀ ਟੁੱਟ ਜਾਂਦਾ ਜੀ।
ਹੂੰ।
ਹਾਂਜੀ।
ਫਿਰ ਤੁਹਾਡੇ ਬੱਚਿਆਂ ਦੀ ਪੜ੍ਹਾਈ ਜਾਂ ਇਲਾਜ ਦਾ ਕੰਮ ਕਿੱਦਾਂ ਚੱਲਦਾ?
ਉਹ ਜੇ ਤੇ ਕਿਸ਼ਤੀ ਪੈ ਗਈ ਤੇ ਪਾਰ ਰੋਜ਼ ਹੀ ਦਾ, ਨਹੀਂ ਤੇ ਬਸ ਇੱਧਰ ਹੀ ਰਹੀਦਾ ਜੀ, ਕੱਟ ਹੋ ਜਾਂਦਾ ਜੀ।
ਹੂੰ। ਅੱਛਾ, ਹੋਰ ਕਿਹੜੇ ਕਿਹੜੇ ਪਿੰਡ ਆ ਇੱਧਰ?
ਪਿੰਡ ਆਪਣੇ ਸਾਥੀ ਹੈ ਜੀ।
ਕਿਹੜੇ ਕਿਹੜੇ ਆ?
ਤੂਰ ਹੈ ਜੀ, ਰਾਜਪੁਰ ਚੇਬੇ ਆ, ਕੁੱਕਰ, ਮੰਮੀ ਚੱਕਰੰਗਾ, ਲਸਿਆਣ ਪਿੰਡ, ਕਜਲੇ, ਝੁੰਬਰ।
ਹੂੰ। ਹਾਂ। ਹੂੰ। ਹਾਂ। ਹੂੰ। ਫਿਰ ਇੱਥੇ ਜਦੋਂ ਹੜ੍ਹ ਆਇਆ ਤੁਹਾਡੇ ਸਾਰੇ ਪਿੰਡਾਂ 'ਚ ਪਾਣੀ ਵੜਿਆ ਕਿ ਜਾਂ ਬਚਾਅ ਹੋ ਗਿਆ?
ਹਾਂਜੀ, ਲੱਖ ਲੱਖ ਕਾਸ਼ੀ ਕਾਸ਼ੀ ਪਾਣੀ ਜੀ।
ਸਾਰੇ ਪਿੰਡਾਂ ਦੇ ਵਿੱਚ ਘਰ ਘੁਰ ਕਿੰਨੇ ਕੁ ਢੱਠੇ ਆ?
ਹਾਂਜੀ, ਪੱਧਰ ਹੈ ਜੀ। ਘਰ ਕਾਫੀ ਵਿੱਚ ਨੁਕਸਾਨ ਹੋਇਆ ਜੀ।
ਤੇ ਅਜੇ ਵੀ ਲੋਕ ਕੱਚੇ ਘਰਾਂ 'ਚ ਰਹਿੰਦੇ ਆ ਕਿ ਜਾਂ ਇੱਥੇ ਪੱਕੇ ਬਣਾ ਲਏ ਹੋਣ?
ਜਿਹਦੇ ਪੱਕੇ ਆ ਪੱਕੇ, ਜਿਹੜੇ ਕੱਚੇ ਆ ਕਈਆਂ ਟੈਂਟ ਲਾ ਕੇ ਬੈਠੇ ਆ ਜੀ। ਹਾਂਜੀ, ਸਮਾਨ ਬਾਹਰ ਰੱਖੇ ਆ, ਅੰਦਰ ਹਿੰਮਤ ਨਹੀਂ ਪੈਂਦੀ ਜਾਣ ਦੀ।
ਅੱਛਾ ਜੀ। ਸੋ ਤੁਸੀਂ ਅਹ, ਸੁਣਿਆ, ਤੁਸੀਂ ਦੇਖਿਆ ਕਿ ਲੋਕ ਦੱਸ ਰਹੇ ਆ ਕਿ ਇਹ ਇਹਨਾਂ ਦੇ ਅਹ, ਇਹ ਪਿੰਡਾਂ ਦੇ ਵਿੱਚ ਅੱਠ ਅੱਠ ਫੁੱਟ ਤੱਕ ਪਾਣੀ ਆ, ਕਈਆਂ ਦੇ ਘਰ ਟੁੱਟ ਗਏ, ਕਈ ਲੋਕ ਬਾਹਰ ਜਿਹੜੇ ਆ ਉਹ ਤੰਬੂਆਂ ਹੇਠਾਂ ਬਹਿਣ ਨੂੰ ਮਜਬੂਰ ਆ। ਹੋਰ ਵੀ ਇੱਥੇ ਸਾਡੇ ਨਾਲ ਲੋਕ ਹਾਜ਼ਰ ਆ। ਅਹ, ਤੇ ਤੁਹਾਡਾ ਕਿਹੜਾ ਪਿੰਡ ਆ ਛੋਟੇ ਵੀਰ? ਕਿਹੜਾ ਪਿੰਡ ਕਿਹੜਾ?
ਆਪਣਾ ਰਾਜਪੁਰ ਚੇਬੇ।
ਰਾਜਪੁਰ ਚਿੱਬ।
ਹਾਂਜੀ।
ਤੇ ਤੁਸੀਂ ਇਹ ਦੱਸੋ ਕਿ ਇਹ ਤੁਹਾਡਾ ਹਲਕਾ ਕਿਹੜਾ ਪੈਂਦਾ?
ਹਲਕਾ ਗੁਰਦਾਸਪੁਰ ਹੀ ਹੈ।
ਨਹੀਂ, ਅਹ, ਤੁਹਾਡਾ ਐਮਐਲਏ ਹਲਕਾ ਕਿਹੜਾ ਪੈਂਦਾ?
ਇਹ ਦੀਨਾਨਗਰ, ਦੀਨਾਨਗਰ।
ਦੀਨਾਨਗਰ।
ਹਾਂਜੀ।
ਤੇ ਜਦੋਂ ਦਾ ਇਹ ਹੜ੍ਹ ਆਇਆ, ਜਦੋਂ ਦੇ ਹਾਲਾਤ ਬਣੇ ਆ, ਕੋਈ ਇੱਥੇ ਆਇਆ ਕੋਈ ਸਰਕਾਰ ਵੱਲੋਂ ਜਾਂ ਕੋਈ ਐਮਐਲਏ ਜਾਂ ਕੋਈ ਤੁਹਾਡਾ ਹਲਕਾ ਇੰਚਾਰਜ?
ਨਹੀਂ ਜੀ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ, ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣੀ।
ਨਹੀਂ। ਨਾ ਜੀ ਨਾ।
ਫਿਰ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਖਾਣ ਪੀਣ ਦਾ ਕਿੱਦਾਂ ਪ੍ਰਬੰਧ ਹੋਇਆ?
ਇਹ ਜੋ ਬਾਹਰੋਂ ਭੇਜ ਰਹੇ ਨੇ ਬਸ ਉਹੀ ਹੈ।
ਸਰਕਾਰ ਵੱਲੋਂ ਕੁਛ ਨਹੀਂ?
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਜੀ।
ਸੋ ਦੋਸਤੋ, ਤੁਸੀਂ ਸੁਣ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਆਇਆ। ਜਿਵੇਂ ਹੁਣ ਇੱਕ ਵੱਡੀ ਚਰਚਾ ਦਾ ਵਿਸ਼ਾ ਬਣ ਚੁੱਕਿਆ ਕਿ ਸਰਕਾਰ ਸਿਰਫ ਦਾ ਖੜੇ ਦਾ ਖਾਲਸਾ ਹੀ ਆ, ਸਿਰਫ ਦੂਸਰੀਆਂ ਜਥੇਬੰਦੀਆਂ ਦਾ ਅਨਾਜ ਅੱਗੇ ਵੰਡ ਕੇ ਆਪਣਾ ਨਾਂ ਬਣਾ ਰਹੀ ਆ। ਪਰ ਆਹ ਲੋਕ ਵੇਖੋ, ਇਹ ਲੋਕ ਜਿਹੜੇ ਦੱਸ ਰਹੇ ਆ ਵੀ ਸਾਨੂੰ ਕੁਝ ਨਹੀਂ ਮਿਲਿਆ। ਹਾਂ ਪੁੱਤਰ, ਕਿਹੜੀ ਕਲਾਸ ਚ ਪੜ੍ਹਦਾ?
ਨਾਈਨਥ।
ਨਾਈਨਥ ਕਲਾਸ ਚ।
ਹਾਂਜੀ।
ਕਿਹੜਾ ਪਿੰਡ ਆ ਤੇਰਾ?
ਪਰਿਆਲ।
ਭਰਿਆਲ। ਤੇ ਸਕੂਲ ਕਿੱਥੇ ਆ ਤੁਹਾਡਾ?
ਸਕੂਲ ਚ ਨਦੀ ਪਾਰ ਜਾਣਾ ਪੈਂਦਾ, ਚੌਕਰੇ ਪਿੰਡ।
ਉਧਰ ਕੋਈ ਸਕੂਲ ਨਹੀਂ ਆ?
ਇੱਧਰ ਅੱਠ ਤੱਕ ਸਕੂਲ ਆ।
ਅੱਛਾ, ਅੱਠਵੀਂ ਤੱਕ ਸਕੂਲ ਆ।
ਹਾਂਜੀ।
ਵੇਖੋ ਜੀ ਸਾਡੀ ਤਰੱਕੀ, ਵੇਖੋ ਜੀ ਸਾਡੀ ਸਿੱਖਿਆ ਕ੍ਰਾਂਤੀ ਵੇਖ ਲਓ। ਪੁੱਤਰ ਰੁਕੀ ਜਾ ਜੇ ਜਾਣਾ ਨਹੀਂ। ਸਿੱਖਿਆ ਕ੍ਰਾਂਤੀ ਦੀਆਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ, ਪਰ ਅੱਠ ਪਿੰਡ ਆ, ਇਹਨਾਂ ਅੱਠਾਂ ਪਿੰਡਾਂ ਦੀ ਲਗਭਗ ਚਾਰ ਪੰਜ ਹਜ਼ਾਰ ਰੁਪਈਆ ਜਿਹੜੀ ਆ ਉਹ, ਸੌਰੀ, ਚਾਰ ਪੰਜ ਹਜ਼ਾਰ ਜਿਹੜੀ ਆ ਗਿਣਤੀ 'ਚ ਆਬਾਦੀ ਤੇ ਜ਼ਰੂਰ ਹੋਊਗੀ। ਸੋ ਇਹਨਾਂ ਲੋਕਾਂ ਨੂੰ ਇੱਕ ਸੀਨੀਅਰ ਸੈਕੰਡਰੀ ਦਾ ਛੱਡੋ, ਇੱਕ ਮੈਟ੍ਰਿਕ ਦਾ ਵੀ ਜਿਹੜਾ ਵਾ ਉਹ ਸਕੂਲ ਅ, ਅਜੇ ਤੱਕ ਜਿਹੜਾ ਨਸੀਬ ਨਹੀਂ ਹੋਇਆ। ਅ, ਬੇਟਾ, ਤੂੰ ਕਿਹੜੀ ਕਲਾਸ ਚ ਪੜ੍ਹਦਾ? ਇੱਧਰ ਆ। ਹੂੰ।
ਸੈਵਨ।
ਤੇ ਕਿੱਥੇ ਪੜ੍ਹਦਾ, ਪਿੰਡ ਕਿ ਉੱਧਰ?
ਪਿੰਡ।
ਅੱਛਾ, ਤੇ ਫਿਰ ਅੱਠਵੀਂ ਕਰਕੇ ਕਿੱਥੇ ਪੜ੍ਹਨ ਜਾਣਾ ਪੈਂਦਾ?
ਪਰ।
ਤੇ ਜੇ ਫਿਰ ਬੇੜੀ ਨਾ ਪਵੇ ਜਾਂ ਪੁਲ ਨਾ ਹੋਵੇ ਤੇ ਫਿਰ?
ਫਿਰ ਘਰ ਹੀ ਰਹਿਣਾ ਪੈਂਦਾ।
ਫਿਰ ਛੁੱਟੀ? ਕਿਉਂ ਬਈ?
ਫਿਰ ਘਰ ਹੀ ਰਹਿਣਾ ਪੈਂਦਾ। ਛੁੱਟੀ ਹੁੰਦੀ ਆ। ਜੇ ਸਰਕਾਰ ਵੱਲੋਂ ਇਹ ਬੇਨਤੀ ਆ ਕਿ ਪੁਲ ਬਣਾਇਆ ਜਾਵੇ।
ਵੇਖੋ ਯਾਰ, ਸੁਣਨ ਵਾਲਿਆਂ ਨੂੰ ਵੀ ਜ਼ਰੂਰ ਸ਼ਰਮ ਆਊਗੀ ਕਿ ਇੱਕ ਛੋਟਾ ਜਿਹਾ ਬੱਚਾ ਦਸ ਬਾਰਾਂ ਸਾਲ ਦਾ, ਉਹਦੀ ਵੀ ਇਹ ਮੰਗ ਆ, ਉਹਦੀ ਵੀ ਸੋਝੀ ਕੰਮ ਕਰਦੀ ਆ ਕਿ ਇੱਥੇ ਪੁਲ ਬਣਾਇਆ ਜਾਵੇ। ਪਰ ਸਾਡੇ ਮੁਲਕ ਦੇ ਹਾਕਮਾਂ ਨੂੰ, ਸਾਡੇ ਮੁਲਕ ਦੀ ਅਫਸਰਸ਼ਾਹੀ ਨੂੰ ਤੇ ਭੋਰਾ ਸ਼ਰਮ ਨਹੀਂ ਆਉਂਦੀ। ਇਹਨਾਂ ਨੂੰ ਭੋਰਾ ਵੀ ਕਿਤੇ ਖਿਆਲ ਨਹੀਂ ਆਉਂਦਾ ਕਿ ਆਹ ਬੱਚਿਆਂ ਦਾ ਭਵਿੱਖ, ਤੁਹਾਡੀ ਸਿੱਖਿਆ ਕ੍ਰਾਂਤੀ ਦੇ ਦੁਰ ਲਾਹਨਤਾਂ ਤੁਹਾਡੀ ਸਿੱਖਿਆ ਕ੍ਰਾਂਤੀ ਦੇ। ਆਹ ਵੇਖੋ, ਆਹ ਬੱਚਿਆਂ ਦਾ ਭਵਿੱਖ ਜਿਹੜਾ ਅੱਠਵੀਂ ਤੋਂ ਬਾਅਦ ਅੱਗੇ ਪੜ੍ਹਨ ਹੀ ਨਹੀਂ ਜਾ ਸਕਦੇ। ਤੇ ਅਹ, ਜਿਹੜੇ ਤੁਹਾਡੇ ਵੱਡੇ ਭੈਣ ਭਰਾ ਫਿਰ ਉਹ ਕਿੱਧਰ ਜਾਂਦੇ ਆ?
ਉਹ ਵੀ ਇੱਥੇ ਹੀ, ਜਦੋਂ ਪੁਲ ਬਣਦਾ ਉਦੋਂ ਹੀ ਆ ਸਕਦੇ ਆ।
ਉਸ ਤੋਂ ਬਾਅਦ ਨਹੀਂ?
ਨਾ।
ਤੁਹਾਡੇ ਪਿੰਡਾਂ ਦੇ ਕਿੰਨੇ ਕੁ ਬੱਚੇ ਪੜ੍ਹੇ ਲਿਖੇ ਆ?
ਸਾਡੇ ਪਿੰਡਾਂ ਦੇ ਅੱਧੇ ਆ ਪੜ੍ਹੇ ਲਿਖੇ, ਅੱਧੇ ਨਹੀਂ।
ਫਿਰ ਕਿਉਂ ਅਹ, ਜਿਹੜੀਆਂ ਵੱਡੀਆਂ ਜਮਾਤਾਂ ਦੇ ਵਿੱਚ ਕਿੱਥੇ ਜਾਂਦੇ ਫਿਰ?
ਹੂੰ ਉਹ ਉਹ ਫਿਰ ਦੀਨਾਨਗਰ।
ਸਾ ਹੋਰ ਵੀ ਇੱਥੇ ਕੁਝ ਅਹ, ਅਹ, ਲੋਕ ਹੈਗੇ ਆ।
ਦੀਨਾਨਗਰ।
ਅਹ, ਭਾਜੀ, ਬੱਚਿਆਂ ਦਾ ਭਵਿੱਖ ਤੇ ਤੁਸੀਂ ਸੁਣ ਲਿਆ। ਜੇ ਮੰਨ ਲਓ ਕਿ ਬਿਮਾਰ ਹੋ ਜੇ, ਕੋਈ ਸੀਰੀਅਸ ਬਿਮਾਰੀ ਹੋ ਜੇ ਕੋਈ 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 ਹਾਂ।
ਸਰ, ਸੀਰੀਅਸ ਬਿਮਾਰੀ ਪਹਿਲੀ ਤੇ ਮੈਂ ਆਪਣੀ ਦੱਸਣਾ। ਪਰਸੋਂ ਰਾਤ ਮੇਰਾ ਬੇਟਾ ਸਾਢੇ ਦਸ ਵਜੇ ਬਿਮਾਰ ਹੋਇਆ।
ਹੂੰ।
ਸਾਡੇ ਇੱਥੇ ਇੱਕ ਪ੍ਰਾਈਵੇਟ ਡਾਕਟਰ ਹੈ, ਬਾਰਾਂ ਵਜੇ ਤੱਕ ਉਹ ਮੇਰੇ ਕੋਲ ਰਿਹਾ, ਇੱਕ ਵਜੇ ਤੱਕ।
ਹਾਂਜੀ।
ਉਹਦੇ ਬਾਅਦ ਉਹਨੇ ਮੈਨੂੰ ਜਵਾਬ ਦੇ ਦਿੱਤਾ।
ਹੂੰ।
ਉਹ ਕਹਿੰਦਾ, ਭਾਜੀ ਆਪਣਾ ਇੰਤਜ਼ਾਰ ਕਰ ਲਓ, ਇਹਨੂੰ ਲੈ ਜਾਓ ਕਿਤੇ। ਮੈਂ ਉਹਦੇ ਅੱਗੇ ਹੱਥ ਇਹੋ ਜੋੜੇ, ਮੈਂ ਡਾਕਟਰ ਸਾਹਿਬ ਦੱਸੋ ਕਿੱਧਰ ਲੈ।
ਬੱਚੇ ਨੂੰ ਕੀ ਬਿਮਾਰੀ ਸੀ? ਬੁਖਾਰ ਸੀ ਜਾਂ?
ਉਹਦੇ ਪੇਟ ਤੇ ਦਰਦ ਪਈ ਸੀ ਇਦਾਂ ਦੀ, ਉਹਦੇ ਪੂਰੇ ਵਿਹੜੇ 'ਚ ਵਿਲਦਾ ਪਿਆ ਸੀ।
ਹਾਂ, ਪੱਥਰੀ ਦੀ ਦਰਦ ਹੋ ਹੂੰ।
ਪੱਥਰ ਦੀ, ਪੱਥਰੀ ਦੀ। ਫਿਰ ਉਹ ਕਹਿੰਦਾ ਵੀ ਉੱਥੇ ਲੈ ਜਾਓ ਆਪਣੇ ਠਾਕਰਪੁਰ ਪੱਤਨ ਤੇ, ਉਹ ਪੱਤਨ ਵੀ ਨਹੀਂ ਲੰਘ ਸਕਦੇ।
ਹੂੰ।
ਕਿਉਂ? ਠਾਕਰਪੁਰ ਪੱਤਨ ਜਿਹੜਾ ਸਪਰ ਬੰਨਿਆ ਪਿਆ ਨਾ ਉਹਨਾਂ ਬੀਐਸਐਫ ਨਾਲ, ਉਹਦੇ 'ਚ ਪਹਾੜ ਪੈ ਗਏ ਤਿੰਨ।
ਹੂੰ।
ਫਿਰ ਜੇ ਉਹ ਟਪਾ ਵੀ ਦਿੰਦੇ ਮੰਮੀ ਚੱਕਰਾਂਗੇ ਦੇ ਸਾਹਮਣੇ ਲਿਆ ਕੇ, ਅੱਗੇ ਉੱਥੋਂ ਲੈ ਕੇ ਠਾਕਰਪੁਰ ਪੱਤਨ ਤੋਂ ਤੇ ਗਾਲੜੀ ਤੱਕ ਅਸੀਂ ਪੈਦਲ, ਕੋਈ ਸਾਧਨ ਨਹੀਂ ਹੈਗਾ ਜਾਣ ਵਾਸਤੇ।
ਹੂੰ। ਜਾਣ ਵਾਸਤੇ
ਉਹਨਾਂ ਤੱਕ ਤਾਂ ਆਦਮੀ ਦਮ ਦੇ ਦਿੰਦਾ।
ਤੇ ਇੱਥੇ ਕੋਈ ਸਹੂਲਤ ਨਹੀਂ, ਕੋਈ ਡਿਸਪੈਂਸਰੀ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਿਹੜੀ ਡਿਫੈਂਸਰੀ ਆ, ਜਿਹੜੀ ਇੱਥੇ ਕੋਈ ਬਣਾਈ ਸਹੂਲਤ, ਸਰਕਾਰੀ ਡਾਕਟਰ ਆਏ ਨਾ, ਤੁਹਾਨੂੰ ਮੌਕੇ ਦੀਆਂ ਦਵਾਈਆਂ ਦਿਖਾਈਆਂ ਜਾਣਗੀਆਂ, ਉਹ ਜਿੱਦਾਂ ਕੁੱਤਿਆਂ ਨੂੰ ਪਾਣੀ ਹੁੰਦੀਆਂ, ਉਹ ਹਿਸਾਬ ਕਰਕੇ ਗਏ ਨੇ ਸਾਡੇ ਨਾਲ।
ਹੂੰ। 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 ਨਹੀਂ, ਦਵਾਈਆਂ ਮਾੜੀਆਂ ਸੀ ਕਿ ਜਾਂ ਉਹਨਾਂ ਦਾ ਵਿਹਾਰ ਨਹੀਂ ਸੀ ਮਾੜਾ?
ਦਵਾਈਆਂ ਵਿਹਾਰ ਵੀ ਬਹੁਤ ਮਾੜਾ ਸੀ, ਦਵਾਈਆਂ ਵੀ ਸਭ ਤੋਂ ਮਾੜੀਆਂ। ਉਹ
ਤੇ ਉਹ ਡਾਕਟਰ ਕਿੰਨੇ ਭੇਜੇ ਸੀ?
ਭੇਜ ਪਤਾ ਨਹੀਂ ਕਿਹਨੇ ਭੇਜੇ ਨੇ ਪਿੱਛੋਂ ਜੀ।
ਹਾਂ।
ਉਹ ਡਾਕਟਰ ਨਹੀਂ ਸੀ। ਉਹ ਦਵਾਈਆਂ ਤੁਸੀਂ ਦੇਖੋ ਸਾਡੇ ਮੰਦਰ ਦੇ ਵਿੱਚ ਲਿਫਾਫੇ ਵੀ ਇਹਨਾਂ ਰੁਲਦੇ ਉਦਾਂ ਹੀ।
ਹੂੰ। ਹੂੰ।
ਉਹ ਅਸੀਂ ਖੁਦ ਥੋੜੀਆਂ ਲੈ ਲੈਣੀਆਂ ਜਾਂ ਖੁਦ ਲੈ ਲਈਏ।
ਕਹਿਣ ਦਾ ਭਾਵ ਕਿ ਦਵਾਈ ਦੀ ਡਿਸਕ੍ਰਿਪਸ਼ਨ ਦੇਣ ਵਾਲਾ ਬੰਦਾ ਕੋਈ ਨਹੀਂ ਵੀ ਕਿਹੜੀ ਦਵਾਈ ਕਦੋਂ ਖਾਣੀ ਹੈ।
ਕੋਈ ਨਹੀਂ ਆਇਆ ਜੀ, ਕੋਈ ਨਹੀਂ। ਹਾਂਜੀ ਹਾਂਜੀ।
ਸੋ ਇਹ ਆ ਇਹ ਆ ਯਾਰ ਇਹ ਸਾਡੀ ਤਰੱਕੀ ਦਾ ਮਾਡਲ, ਇਹ ਆ ਸਾਡੀ ਸਿੱਖਿਆ ਕ੍ਰਾਂਤੀ ਦਾ ਮਾਡਲ। ਆ ਵੀਰ ਦੀ ਜ਼ਬਾਨੀ ਤੁਸੀਂ ਸੁਣਿਆ ਸਾਡੀ ਸਿਹਤ ਦਾ ਮਾਡਲ। ਕਿੱਧਰ ਨੂੰ ਜਾਣਗੇ ਯਾਰ ਇਹ ਲੋਕ? ਆ ਕਿੰਨਾ ਕੁ- ਕਿੰਨਾ
ਸਰ ਜਿਉਂ ਪਾਕਿਸਤਾਨ ਹਿੰਦੁਸਤਾਨ ਬਣੇ ਸੀ, ਅਸੀਂ ਤਾਂ ਰੋਏ ਕਰਨੇ ਆ ਦੁੰਦਰ ਲੈ ਕੇ।
ਹੂੰ
ਅਸੀਂ ਕਹਿੰਦੇ ਵੀ ਸਾਡਾ ਪੁਲ ਹੀ ਬਣਾ ਛੱਡਣਾ ਇੱਕ ਸਰਕਾਰ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ।
ਅਸੀਂ ਭੁੱਖੇ ਵੀ ਮਰ ਜਾਂਗੇ ਨਾ, ਅਸੀਂ ਫੇਰ ਵੀ ਸਰਕਾਰ ਕੋਲ ਕੁਛ ਨਹੀਂ ਮੰਗਾਂਗੇ, ਸਾਨੂੰ ਪੁਲ ਚਾਹੀਦਾ ਬਸ।
ਕਿੱਡੀ ਕੁ ਗੱਲ ਆ ਸਰਕਾਰਾਂ ਵਾਸਤੇ ਯਾਰ, ਸੈਂਟਰ ਗਵਰਨਮੈਂਟ ਆ, ਪੰਜਾਬ ਗਵਰਨਮੈਂਟ ਆ। ਆ ਜਿਹੜਾ ਪੁਲ ਵਾ ਬੜੀ ਹੱਦ ਨੂੰ ਸੌ ਕਰੋੜ ਦਾ ਬਣ ਜੂ, ਦੋ ਸੌ ਕਰੋੜ ਦਾ ਬਣ ਜੂ, ਪਰ ਇੱਧਰ ਘੱਟੋ ਘੱਟ ਜਿਹੜੀ ਹਜ਼ਾਰ ਦੋ ਹਜ਼ਾਰ ਆਬਾਦੀ ਆ, ਕਿੰਨੀ ਕੁ ਆਬਾਦੀ ਹੋਊ ਅੱਠਾਂ ਪਿੰਡਾਂ ਦੀ? ਵੱਡੇ ਪਿੰਡ ਆ ਕਿ ਛੋਟੇ ਪਿੰਡ?
ਆ ਇੰਦੀ ਕਿ ਸਰ ਦੋ ਹਜ਼ਾਰ ਆਬਾਦੀ ਹੈਗੀ ਆ।
ਅੱਠਾਂ ਪਿੰਡਾਂ ਦੀ ਆ।
ਹਾਂਜੀ ਹਾਂਜੀ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਸਾਡੇ ਪਿੰਡ ਦੀ ਸਾਢੇ ਤਿੰਨ ਸੌ ਵੋਟ ਹੈ।
ਇਹਦਾ ਮਤਲਬ ਜੇ ਇਸ ਪਿੰਡ ਦੀ ਸਾਢੇ ਤਿੰਨ ਸੌ ਵੋਟ ਆ ਤੇ ਆਬਾਦੀ ਚਾਰ ਸੌ ਤੋਂ ਵੱਧ ਹੋਊਗੀ।
ਹਾਂਜੀ।
ਤੇ ਅੱਠਾਂ ਪਿੰਡਾਂ ਦੀ ਆਪਾਂ ਕੁੱਲ ਮਿਲਾ ਕੇ ਵੇਖ ਲਈਏ ਤੇ ਤਿੰਨ ਹਜ਼ਾਰ ਤੋਂ ਵੱਧ ਦੀ ਆਬਾਦੀ ਆ। ਪਰ ਇਹ ਤਿੰਨ ਹਜ਼ਾਰ ਜਿਹੜੇ ਲੋਕ ਆ, ਇਹ ਵੇਖ ਲਓ ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਲੋਕੋ, ਸਾਡੀ ਸਰਕਾਰ ਦੀ, ਸਾਡੇ ਪੰਜਾਬ ਦੀ, ਸਾਡੇ ਹਿੰਦੁਸਤਾਨ ਦੀ ਤਰੱਕੀ ਦਾ ਮਾਡਲ ਵੇਖ ਲਓ। ਇਹ ਤਿੰਨ ਹਜ਼ਾਰ ਬੰਦਾ ਜਿਹੜਾ, ਇਹ ਜਿਹੜਾ ਤਿੰਨ ਹਜ਼ਾਰ ਬੰਦਾ ਵਾ, ਉਹ ਆ ਇੱਧਰ ਸਾਥੀ ਖੜੇ ਆ, ਮੈਂ ਅਹ, ਕਹਾਂਗਾ ਵੀ ਆ ਸਾਰੇ ਲੋਕ ਜਿਹੜੇ ਆ ਇਹ ਕਿਸੇ ਆਸ ਵਾਸਤੇ, ਕਿਸੇ ਉਮੀਦ ਵਾਸਤੇ ਖੜੇ ਆ ਕਿ ਪਾਰੋਂ ਕੋਈ ਆਊਗਾ, ਸਾਡੀ ਬਾਂਹ ਫੜੂਗਾ। ਸੋ ਇਹ ਜਿਹੜੀ ਤਿੰਨ ਹਜ਼ਾਰ ਆਬਾਦੀ ਆ, ਇਹ ਸਾਰੀ ਰੱਬ ਦੇ ਆਸਰੇ ਇਸ ਵੇਲੇ ਜੀ ਰਹੀ ਆ। ਸੋ ਸਾਡੀ ਬੇਨਤੀ ਆ, ਸਾਡੀ ਮਿੰਨਤ ਆ ਇਹਨਾਂ ਸਰਕਾਰਾਂ ਅੱਗੇ।
ਸਰ ਮੌਕਾ ਦੇਖੋ ਜਾ ਕੇ, ਅੱਗੇ ਜਾ ਕੇ ਦੇਖੋ, ਇਹ ਸਾਹਮਣੇ ਆ ਆਪਣੇ।
ਹੂੰ
ਅਸੀਂ ਛੇ ਮਹੀਨੇ ਹੋ ਗਏ ਆਪਣੇ ਸਾਰੇ ਅਫਸਰਾਂ ਨੂੰ ਕਹਿੰਦੇ ਵੀ ਸਾਡਾ ਜੀ ਇਹ ਸਪਰ ਬਣਾ ਦਿਓ, ਸਾਡਾ ਹੋਰ ਨਹੀਂ ਕੁਛ, ਰੋਡ ਵੱਜੇ।
ਹੂੰ ਹੂੰ
ਸਾਡੀ ਕਿਸੇ ਨੇ ਸੁਣੀ, ਜਿਸ ਦਿਨ ਫਲੱਡ ਆ ਗਿਆ ਉਸ ਦਿਨ ਲਿਆ ਕੇ ਪੱਥਰੋਂ ਲਾਤਾ ਢੇਰੀ, ਵੱਡਾ ਬੇੜਾ ਲੈਣ ਦਾ ਫੇਰ ਨਾ
ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਉਹ ਹਿਸਾਬ ਸਾਡੇ ਨਾਲ ਕੀਤਾ ਨਾ, ਸਾਨੂੰ ਤੇ ਸਰਕਾਰਾਂ ਸਮਝਿਆ ਕੁਛ ਨਹੀਂ। ਸਾਡਾ ਇਹ ਪੁਲ ਮਨਜ਼ੂਰ ਹੋਏ ਦਾ, ਪੈਸੇ ਆਏ ਦੇ, ਕੰਮ ਨਹੀਂ ਲਾ ਰਹੇ।
ਸਰਕਾਰ ਕਿ ਜਾਂ ਸੈਂਟਰ ਗਵਰਨਮੈਂਟ?
ਸੈਂਟਰ ਗਵਰਨਮੈਂਟ ਨਹੀਂ ਲਾ ਰਹੀ।
ਤੇ ਸੈਂਟਰ ਗਵਰਨਮੈਂਟ ਨੇ ਪੁਲ ਮਨਜ਼ੂਰ ਕੀਤਾ,
ਮਨਜ਼ੂਰ ਕੀਤਾ ਪਿਆ, ਪੈਸਾ ਵੀ ਪੰਜਾਬ ਕੋਲ ਆ ਗਿਆ, ਸਿਰਫ ਅੱਗੇ ਲਾ ਨਹੀਂ ਰਹੇ ਕੰਮ।
ਹੂੰ ਸੋ ਇਹ ਇੱਕ ਪੜਤਾਲ ਦਾ ਮਸਲਾ ਕਿ ਇੱਥੇ ਕਿੰਨੇ ਪੈਸੇ ਆਏ ਆ, ਕਦੋਂ ਤੇ ਕਿੰਨੇ ਇਹ ਜਿਹੜਾ ਪੁਲ ਵਾ ਇਹ ਮਨਜ਼ੂਰ ਕੀਤਾ ਸੀ, ਇਹ ਆਉਣ ਵਾਲੇ ਸਮੇਂ 'ਚ ਵੀ, ਅ, ਹੋਊਗਾ। ਸੋ ਅੱਗੇ ਲੋਕਾਂ ਦੇ ਕਿਹੜੇ ਕਿਹੜੇ ਦੁੱਖ ਆ, ਉਹ ਤੋਂ ਵੀ ਜਾਣੂ ਕਰਵਾਵਾਂਗੇ। ਕਲਮ ਨਿਊਜ਼ ਲਈ ਮਕੌੜਾ ਪੱਤਣ, ਦੋ ਦਰਿਆਵਾਂ ਦੇ ਸੰਗਮ ਤੋਂ ਕੁਲਦੀਪ ਸਿੰਘ ਜਾਫਲਪੁਰ। ਧੰਨਵਾਦ ਜੀ ਤੁਹਾਡਾ।